ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਦੀ ਕੁਰਸੀ ਲਗਾਤਾਰ ਖਤਰੇ 'ਚ ਹੈ ਕਿਉਂਕਿ ਵਿਰੋਧੀ ਜਿਹੜੇ ਅਕਾਲੀ ਦਲ ਦੇ ਵੈਸੇ ਹੈਗੇ ਅਕਾਲੀ ਦੇ ਲੀਡਰ ਹਨ ਪਰ ਕਿਤੇ ਨਾ ਕਿਤੇ ਹੁਣ ਵਿਰੋਧ 'ਚ ਖੜੇ ਨੇ ਸੁਖਵੀਰ ਸਿੰਘ ਬਾਦਲ ਦੇ 60 ਦੇ ਕਰੀਬ ਲੀਡਰ ਨੇ ਜਿਹੜੇ ਸੁਖਵੀਰ ਸਿੰਘ ਬਾਦਲ ਦੀ ਪ੍ਰਧਾਨਗੀ ਤਾ ਅਸਤੀਫਾ ਮੰਗਣ ਨੂੰ ਕਹਿਣਾ ਕਿ ਕਿਸੇ ਕਿਸਮ ਬਾਦਲ ਨੂੰ ਪ੍ਰਧਾਨ ਕਿਤੇ ਬਦਲੇ ਕਰਨਾ ਚਾਹੀਦਾ ਪਰ ਉੱਥੇ ਹੀ ਅਕਾਲੀ ਦਲ ਦੇ ਸੁਖਵੀਰ ਸਿੰਘ ਬਾਦਲ ਧੜੇ ਦੇ ਵੱਲੋਂ ਪ੍ਰੈਸ ਕਾਨਫਰੈਂਸ ਕਰਕੇ ਪ੍ਰੈਸ ਨੂੰ ਕਰਕੇ ਵੱਡੇ ਸਵਾਲ ਖੜੇ ਕੀਤੇ ਉਹਨਾਂ ਕਹਿਣਾ ਕਿ ਸਾਰੇ ਇਹ ਲੀਡਰ ਬੀਜੇਪੀ ਨੇ ਬੀਜੇਪੀ ਪੰਜਾਬ ਦੇ ਵਿੱਚ ਬੰਡੀਆਂ ਫੋਣੇ ਚਾਹੁੰਦੇ ਆ ਕਿਉਂਕਿ ਇਹ ਬੀਜੇਪੀ ਦੀ ਬੀ ਟੀਮ ਹੈ ਜਿਹਦੇ ਚੱਲਦੇ ਆ ਅਕਾਲੀ ਦਲ ਨੂੰ ਬਦਨਾਮ ਕੀਤਾ ਜਾ ਰਿਹਾ ਅੱਜ ਸ਼ਰਮਣੀ ਅਕਾਲੀ ਦਲ ਦੀ ਜਿਹੜੀ ਸੰਵਿਧਾਨਕ ਤੌਰ ਤੇ ਉੱਤੇ ਸਭ ਤੋਂ ਅਹਿਮ ਬਾਡੀ ਹੈ ਵਰਕਿੰਗ ਕਮੇਟੀ ਉਹਦੀ ਮੀਟਿੰਗ ਹੋਈ ਹੈ। ਔਰ ਇਹ ਜਿਹੜੀ ਮੀਟਿੰਗ ਹੈ ਪਿਛਲੇ ਸਮਿਆਂ ਤੋਂ ਜਿਹੜੀ ਲਗਾਤਾਰ ਪਾਰਲੀਮੈਂਟ ਚ ਉਹਨਾਂ ਦੀ ਸਮੀਖਿਆ ਪਹਿਲਾਂ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਈ ਸੀ। ਫਿਰ ਜ਼ਿਲ੍ਹਾ ਜਥੇਦਾਰ ਸਰਬੰਦੀ ਮੀਟਿੰਗ ਦੇ ਵਿੱਚ ਫਿਰ ਹਲਕਾ ਇੰਚਾਰਜ ਸਰਬੰਦੀ ਮੀਟਿੰਗ ਦੇ ਵਿੱਚ ਔਰ ਅੱਜ ਜਿਹੜੀ ਸਾਡੀ ਸੰਵਿਧਾਨਿਕ ਬਾਡੀ ਆ ਵਰਕਿੰਗ ਕਮੇਟੀ ਉਹਨੇ ਸਾਰੇ ਹਾਲਾਤ ਦੀ ਸਮੀਖਿਆ ਕੀਤੀ। ਉਹਦੀ ਜਿਹੜੀ ਡਿਟੇਲ ਹੈ ਜਿਹੜੀ ਮੁੱਢਲੀ ਜਾਣਕਾਰੀ ਹੈ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਮੈਨੂੰ ਖੁਸ਼ੀ ਹੈ ਕਿ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ ਸਾਹਿਬ ਧਮੀ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਹੁੰਦਰ ਸਾਹਿਬ ਸਾਡੇ ਸੀਨੀਅਰ ਲੀਡਰ ਸਰਦਾਰ ਮਹੇਸ਼ੰਦਰ ਸਿੰਘ ਜੀ ਗਰੇਵਲ ਸਾਹਿਬ ਸਰਦਾਰ ਜਨਮਜੀਤ ਸਿੰਘ ਜੀ ਸੇਖੋਂ ਸਾਹਿਬ रानी के साहब लोगाल साहब मेहता साहब दिल्ली तो ਸਾਡੇ ਸੀਨੀਅਰ ਸਾਥੀ ਸਰਪੰਜੀਤ ਸਿੰਘ ਜੀ ਸਰਨਾ ਸਾਹਿਬ ਗਾਬਰੀਅਲ ਸਾਹਿਬ ਠੰਡਰ ਸਾਹਿਬ ਨੋਬੀਨੰਗਲ ਸਾਹਿਬ ਲੋਪੋਕੇ ਜੀ ਔਰ ਬਹੁਤ ਸਾਰੇ ਸੀਨੀਅਰ ਸਾਡੇ ਮਿੱਡੂ ਖੇੜਾ ਸਾਹਿਬ ਸਾਡੇ ਪੱਖੋਕੇ ਸਾਹਿਬ ਸਾਰੇ ਕਾਫੀ ਸੀਨੀਅਰ ਜਿਹੜੇ ਵਰਕਿੰਗ ਕਮੇਟੀ ਦੇ ਮੈਂਬਰ ਸਾਬਾਨ ਆ ਉਹ ਪਿੱਛੇ ਵੀ ਹਾਜ਼ਰ ਨੇ ਸਾਰੇ ਇੱਥੇ ਹਾਜ਼ਰ ਹੋਏ ਇੱਕ ਤਾਂ ਜਦੋਂ ਮੀਟਿੰਗ ਦੀ ਸ਼ੁਰੂਆਤ ਹੋਈ ਸੀ ਤੇ ਪ੍ਰਧਾਨ ਸਾਹਿਬ ਨੇ ਬੜੀ ਖੁੱਲ੍ਹਦਲੀ ਦੇ ਨਾਲ ਆਪਣੀ ਮਨ ਦੀ ਭਾਵਨਾ ਜਿਹੜੀ ਹੈ ਉਹ ਵਰਕਿੰਗ ਕਮੇਟੀ ਦੇ ਸਾਹਮਣੇ ਰੱਖੀ ਸੀ ਕਿ ਪਹਿਲਾਂ ਵਰਕਿੰਗ ਕਮੇਟੀ ਇਹ ਫੈਸਲਾ ਕਰੇ ਕਿ ਮੇਰੇ ਤੇ ਭਰੋਸਾ ਹੈ ਕਿ ਨਹੀਂ ਹੈ ਕਿ ਜੇ ਤਾਂ ਮੇਰੇ ਤੇ ਭਰੋਸਾ ਤੇ ਫੇਰ ਹੀ ਮੈਂ ਪ੍ਰਧਾਨਗੀ ਕਰਨੀ ਚਾਹੁੰਦਾ ਜੇ ਵਰਕਿੰਗ ਕਮੇਟੀ ਨੂੰ ਜਿਹੜੀ ਸਭ ਤੋਂ ਵੱਡੀ ਸੰਵਿਧਾਨਕ ਬਾਡੀ ਹੈ ਉਹ ਦਰਸਾਭ ਡਿਟੇਲ ਦੱਸਣਗੇ ਜੇ ਉਹਨੂੰ ਭਰੋਸਾ ਨਹੀਂ ਹੈ ਤਾਂ ਫਿਰ ਮੈਂ ਪ੍ਰਧਾਨਗੀ ਅੱਗੇ ਕਰਨੀ ਨਹੀਂ ਚਾਹੁੰਦਾ ਮੈਂ ਸਾਰੀ ਵਰਕਿੰਗ ਕਮੇਟੀ ਦਾ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਇੱਕ ਜੁਬਾਨ ਹੋ ਕੇ ਤੇ ਉਸੇ ਵੇਲੇ ਜਿਹੜਿਆ ਸਰਨਾਥ ਸਾਹਿਬ ਨੇ ਇਹ ਬਤਾ ਬਹੁ ਕੀਤਾ ਸੀ ਔਰ ਸਾਰਿਆਂ ਨੇ ਇੱਕੋ ਆਵਾਜ਼ ਦੇ ਵਿੱਚ ਪੂਰਨ ਤੌਰ ਤੇ ਉੱਤੇ ਭਰੋਸਾ ਜਿਹੜਾ ਉਸ ਅਦਾਰਸ਼ ਬੀਤ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਪ੍ਰਗਟ ਜਿਹੜਾ ਕੋਕੀਤਾ ਉਹਦੇ ਵਾਸਤੇ ਮੈਂ ਸਾਰੀ ਵਰਕਿੰਗ ਕਮੇਟੀ ਦਾ ਸਾਰੇ ਲੀਡਰ ਸਾਹਿਬ ਦਾ ਧੰਨਵਾਦ ਕਰਦਾ ਦੂਸਰਾ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਕੋਰ ਕਮੇਟੀ ਦੇ ਪਿਛਲੇ ਫੈਸਲੇ ਪਿਛਲੀ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਲਗਾਤਾਰ ਹੁੰਦੇ ਆ ਉਹਨਾਂ ਸਾਰਿਆਂ ਦੀ ਕਾਰਜਵਾਹ ਪ੍ਰਵਾਨਗੀ ਜਿਹੜੀ ਆ ਉਹ ਅੱਜ ਦੀ ਮੀਟਿੰਗ ਦੇ ਵਿੱਚ ਕੀਤੀ ਗਈ ਆ ਜਿਹੜੀ ਵਿੱਤੀ ਰਿਪੋਰਟ ਆ ਪਾਰਟੀ ਦੀ ਜਿਹੜਾ ਆਮਦਨ ਦਾ ਤੇ ਐਕਸਪੈਂਡੀਚਰ ਦਾ ਖਰਚਾ ਉਹ ਵੀ ਵਰਕਿੰਗ ਕਮੇਟੀ ਨੇ ਪਾਸ ਕਰਨਾ ਹੁੰਦਾ ਜਿਹੜਾ ਇਲੈਕਸ਼ਨ ਦਾ ਐਕਸਪੈਂਡੀਚਰ ਆ ਉਹ ਵੀ ਪਾਸ ਕਰਨਾ ਹੁੰਦਾ ਉਹ ਸਾਰੀਆਂ ਕਾਰਗੀਆਂ ਜਿਹੜੀਆਂ ਉਹ ਵੀ ਅੱਜ ਦੀ ਮੀਟਿੰਗ ਦੇ ਵਿੱਚ ਮੁਕੰਮਲ ਹੋਈਆਂ ਔਰ ਇੱਕ ਵਿਸ਼ੇਸ਼ ਤੌਰ ਦੇ ਉੱਤੇ ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜਿਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਪੰਜਾਬ ਦੇ ਖਿਲਾਫ ਅਮਨ ਸ਼ਾਂਤੀ ਤੇ ਸਦਭਾਵਨਾ ਦੇ ਮਾਹੌਲ ਨੂੰ ਸੰਜੀਵਲਤਾ ਦੇ ਮਾਹੌਲ ਨੂੰ ਲਾਂਬੂ ਲਾਉਂਦੀਆਂ ਰਚੀਆਂ ਜਾ ਰਹੀਆਂ। ਉਹਦੇ ਉੱਤੇ ਜਿਹੜਾ ਇੱਕ ਵਿਸ਼ੇਸ਼ ਮਤਾ ਪਾਸ ਕੀਤਾ ਗਿਆ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਲੱਗਿਆ। ਅੱਜ ਦੀ ਇਹ ਕਤਲਤਾ ਕੁਝ ਪੰਥ ਦੁਸ਼ਮਨ ਅਤੇ ਪੰਜਾਬ ਵਿਰੋਧੀ ਤਾਕਤਾਂ ਵੱਲੋਂ ਪੰਜਾਬ ਵਿੱਚ ਅਮਨ ਸ਼ਾਂਤੀ ਅਤੇ ਭਾਈਚਾਰਕ ਸਾਂਝ ਨੂੰ ਮੁਰਦ ਲਾਭੂ ਲਾਉਣ ਅਤੇ ਇਸ ਦਾ ਦੋਸ਼ ਮੁਰਦ ਸਿੱਖ ਕੌਮ ਉੱਤੇ ਲਾ ਕੇ ਸਮੁੱਚੀ ਕੌਮ ਨੂੰ ਦੇਸ਼ ਅਤੇ ਦੁਨੀਆ ਭਰ ਵਿੱਚ ਬਦਨਾਮ ਕਰਨ ਦੀ ਰਚੀ ਜਾ ਰਹੀ ਗੈਰੀ ਸਾਜ਼ਿਸ਼ ਪ੍ਰਤੀ ਸਮੁੱਚੇ ਪੰਜਾਬੀਆਂ ਨੂੰ ਸੁਚੇਤ ਕਰਦੀ ਹੈ ਸ਼੍ਰੋਮਣੀ ਅਕਾਲੀ ਦਲ ਅਮਨ ਸ਼ਾਂਤੀ ਸਦਭਾਵਨਾ ਅਤੇ ਸਾਂਝੀ ਵਲਟਾ ਤੇ ਮਾਹੌਲ ਨੂੰ ਬਨਾਈ ਰੱਖਣ ਅਤੇ ਗੁਰੂ ਸਾਹਿਬਾਨ ਦੇ ਦਰਸਾਏ ਸਰਬੱਤ ਦੇ ਭਲੇ ਦੇ ਸਿਧਾਂਤ ਉੱਪਰ ਚੱਲਣ ਲਈ ਦ੍ਰਿੜ ਹਨ ਪੰਜਾਬ ਮਹਾਨ ਗੁਰੂ ਸਾਹਿਬਾਨ ਦੀ ਵਰਸੋਈ ਧਰਤੀ ਹੈ ਜਿੱਥੇ ਗੁਰੂ ਸਾਹਿਬ ਨੇ ਜਾਤ ਪਾਤ ਉੱਚ ਨੀਚ ਅਤੇ ਸ਼ੂਆ ਸਾਤ ਤੋਂ ਉੱਪਰ ਉੱਠ ਕੇ ਮਾਨਸ ਦੀ ਜਾਤ ਸਭਾ ਇੱਕੇ ਪਹਿਚਾਣ ਬੋਧਾ ਸਦੇਸ ਸਾਰੀ ਮਨੁੱਖਤਾ ਨੂੰ ਢੇੜ ਕਰਵਾਇਆ ਇਹ ਕੱਤਰਤਾ ਦ੍ਰਿੜ ਹੈ ਕਿ ਸੰਵਿਧਾਨ ਦੇ ਨਿਰਮਾਤਾਵਾਂ ਨੇ ਭਾਰਤ ਦਾ ਸੰਵਿਧਾਨ ਫੈਡਰਲ ਆਧਾਰ ਤੇ ਕਾਇਮ ਕੀਤਾ ਸੀ ਪਰ ਲਗਾਤਾਰ ਕੇਂਦਰੀ ਸਰਕਾਰਾਂ ਨੇ ਫੈਡਰਲਿਜ਼ਮ ਨੂੰ ਖੋਰਾ ਲਾ ਕੇ ਸ਼ਕਤੀਆਂ ਦਾ ਕੇਂਦਰੀਕਰਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਹਨ ਸ਼੍ਰੋਮਣੀ ਅਕਾਲੀ ਦਲ ਇਹਨਾਂ ਤਾਕਤਾਂ ਦਾ ਡਟ ਕੇ ਵਿਰੋਧ ਕਰਦਾ ਰਿਹਾ ਅਤੇ ਕਰਦਾ ਰਹੇਗਾ ਇਹ ਕੱਟੜਤਾ ਸਿੱਖਾਂ ਦੇ ਧਾਰਮਿਕ ਮਸਲਿਆਂ ਵਿੱਚ ਕੇਂਦਰ ਅਤੇ ਸੂਬਾ ਸਰਕਾਰਾਂ ਦੀ ਦਖਲਅੰਦਾਜ਼ੀ ਦੀ ਸਹਾਸੀ ਨੀਤੀ ਦਾ ਡਟ ਕੇ ਵਿਰੋਧ ਕਰਦੀ ਹੈ ਅਤੇ ਭਵਿੱਖ ਵਿੱਚ ਵੀ ਧਾਰਮਿਕ ਦਖਲਅੰਦਾਜ਼ੀ ਖਿਲਾਫ ਡਟ ਕੇ ਲੜਦੀ ਰਹੇਗੀ ਇਹ ਪੱਤਰਤਾ ਕਿਸਾਨਾਂ, ਖੇਤ ਮਜ਼ਦੂਰਾ, ਵਪਾਰੀਆਂ, ਸਨਿਦਕਾਰਾਂ, ਪਤਨੀਆਂ, ਸ਼੍ਰੇਣੀਆਂ, ਦਲਿਤ ਵੀਰਾਂ, ਘੱਟ ਗਿਣਤੀਆਂ ਅਤੇ ਸਮੂਹ ਲੋਤਾਰੇ ਵਰਗਾਂ ਦੇ ਹੱਕਾਂ ਅਤੇ ਹਿੱਤਾਂ ਲਈ ਹਮੇਸ਼ਾ ਖੜੀ ਹੈ ਅਤੇ ਉਹਨਾਂ ਨੂੰ ਇਨਸਾਫ਼ ਦੇਣ ਲਈ ਸੰਘਰਸ਼ੀਲ ਰਹੇਗੀ। ਬਾਅਦ ਦੇ ਵਿੱਚ ਧੰਨੀ ਸਾਹਿਬ ਤੇ ਹੁੰਦਰ ਸਾਹਿਬ ਇਹਦਾ ਮਤੇ ਦਾ ਜਿਹੜਾ ਥੋੜਾ ਅਲੇਖ ਹੈ ਤੁਹਾਡੇ ਨਾਲ ਸਾਂਝਾ ਕਰਨਗੇ। ਇੱਕ ਅੱਜ ਦੀ ਜਿਹੜੀ ਮੀਟਿੰਗ ਹੈ ਉਨੇ ਇੱਕ ਵਿਸ਼ੇਸ਼ ਮਤਾ ਪਾਸ ਕਰਕੇ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਆ ਕਿ ਜਿਹੜੀ ਪਾਰਟੀ ਦਾ ਸਾਰਾ ਜਥੇਬੰਦਕ ਢਾਂਚਾ ਉਹਦੇ ਵਿੱਚ ਮੈਂਬਰ ਸਾਹਿਬਾਨਾਂ ਨੇ ਕਈ ਤਰ੍ਹਾਂ ਦੀਆਂ ਤਰੁੱਟੀਆਂ ਕਈ ਤਰ੍ਹਾਂ ਦੀਆਂ ਖਾਮੀਆਂ ਔਰ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਜੋ ਕੁਝ ਵਾਪਰਿਆ ਕਈ ਕੈਂਡੀਡੇਟਸ ਦੀਆਂ ਰਿਪੋਰਟਸ ਆ ਇਸ ਕਰਕੇ ਸਾਰਿਆਂ ਦੀ ਇਹ ਰਾਏ ਸੀ ਕਿ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਜਾਣ ਕਿ ਸਾਰਾ ਜਥੇਬੰਦਕ ਢਾਂਚਾ ਜਿਹੜਾ ਉਹਨੂੰ ਸਵਿਧਾਨ ਦੇ ਮੁਤਾਬਕ ਦੁਬਾਰਾ ਰੀ ਆਰਗੇਨਾਈਜ਼ ਕੀਤਾ ਜਾਏ। ਇਹ ਅਧਿਕਾਰ ਅੱਜ ਦੀ ਜਿਹੜੀ ਕੋਰ ਕਮੇਟੀ ਨੇ ਪ੍ਰਧਾਨ ਸਾਹਿਬ ਨੂੰ ਦਿੱਤੇ ਆ। ਪ੍ਰਧਾਨ ਸਾਹਿਬ ਵਰਕਿੰਗ ਕਮੇਟੀ ਨੇ ਪ੍ਰਧਾਨ ਸਾਹਿਬ ਦੇ ਮੁਤਾਬਕ ਜਿਹੜੇ ਸਾਡੀ ਵੱਖ-ਵੱਖ ਬਾਡੀਜ਼ ਆ ਚਾਹੇ ਕੋਰ ਕਮੇਟੀ ਆ ਚਾਹੇ ਅਹੁਦੇਦਾਰ ਸਾਹਿਬਾਨ ਨੇ ਵਰਕਿੰਗ ਵਰਕਿੰਗ ਕਮੇਟੀ ਤਾਂ ਹਮੇਸ਼ਾ ਜਿਹੜੀ ਚੁਣੀ ਹੋਈ ਆ। ਲੇਕਿਨ ਇਸ ਤਰ੍ਹਾਂ ਹੋਰ ਜਿਹੜੇ ਅਹੁਦੇ ਨੇ ਉਹਨਾਂ ਨੂੰ ਜਿਸ ਤਰ੍ਹਾਂ ਮਹਿਸੂਸ ਕਰਨ ਸਾਰਿਆਂ ਦੀ ਰਾਏ ਨਾਲ ਉਹ ਦੁਬਾਰਾ ਫਿਰ ਉਸ ਤੋਂ ਬਾਅਦ ਫਰਾਂਸ ਕਮੇਟੀ ਹਾਲੇ ਪ੍ਰਧਾਨਚਾਹ ਨੂੰ ਅਧਿਕਾਰ ਦਿੱਤੇ ਆ ਉਹ ਦੇਖ ਲੈਣਗੇ ਜਿਸ ਤਾਂ ਵੀ ਉਹਨਾਂ ਨੇ ਕਰਨਾ ਇੱਕ ਹੈ ਕਿ ਕੋਰ ਕਮੇਟੀ ਨੇ ਇੱਕ ਵਿਸ਼ੇਸ਼ ਤੌਰ ਤੇ ਮਤਾ ਪਾਸ ਕਰਕੇ ਸਾਰੇ ਪਾਰਟੀ ਦੇ ਆਗੂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਜਿਹੜਾ ਹੈਗਾ ਪਾਰਟੀ ਫੋਰਮ ਤੋਂ ਬਾਹਰ ਜਾ ਕੇ ਕਿ ਪਾਰਟੀ ਦੇ ਖਿਲਾਫ ਕੋਈ ਜਿਹੜਾ ਕੰਮ ਹੈ ਉਹ ਕਰਨਾ ਬੰਦ ਕਰੇ ਕਿਉਂਕਿ ਜੇ ਕਿਸੇ ਨੇ ਗੱਲ ਰੱਖਣੀ ਆ ਆ ਦੇਖੋ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਸਾਰਿਆਂ ਨੇ ਖੁੱਲ ਕੇ ਇੱਥੇ ਆਪੋ ਆਪਣੀ ਗੱਲ ਰੱਖੀ ਆ ਕਿਸੇ ਦੀ رائے ਵੱਖਰੀ ਸੀ ਕਿਸੇ ਦੀ ਵੱਖਰੀ ਹੁੰਦੀ ਆ ਪਰ ਜਦੋਂ ਪਾਰਟੀ ਤੋਂ ਬਾਹਰ ਜਾ ਕੇ ਕੋਈ ਅਨਸ਼ਾਸਨ ਪੀਂਟਾ ਕਰਦਾ ਤੇ ਉਹਦੇ ਨਾਲ ਪਾਰਟੀ ਦਾ ਜਿਹੜਾ ਨੁਕਸਾਨ ਹੁੰਦਾ ਸੋ ਅੱਜ ਕੀ ਅੱਜ ਵਰਕਿੰਗ ਕਮੇਟੀ ਨੇ ਕਹਿ ਕੇ ਇਹ ਸਾਰਿਆਂ ਨੂੰ ਸਪਸ਼ਟ ਕਰ ਕਿ ਜਿਹਨੂੰ ਪਾਰਟੀ ਫੋਰਮ ਦੇ ਉੱਤੇ ਵਿਸ਼ਵਾਸ ਹੀ ਨਹੀਂ ਕਿਉਂ ਫਿਰ ਆਪਣੇ ਆਪ ਨੂੰ ਬਾਹਰ ਹੀ ਸਮਝੇ ਜਿਹੜਾ ਪਾਰਟੀ ਦਾ ਲੀਡਰ ਆਪਣੇ ਆਪ ਨੂੰ ਸਮਝਦਾ ਉਹਨੂੰ ਚਾਹੀਦਾ ਕਿ ਉਹਨੇ ਜੋ ਗੱਲ ਕਹਿਣੀ ਆ ਉਹ ਪਾਰਟੀ ਫਲੇਟਫਾਰਮ ਦੇ ਉੱਤੇ ਕਹੇ ਇਹ ਮਤਾ ਜਿਹੜਾ ਸਾਰਿਆਂ ਦੀ ਸੰਤੰਪਤੀ ਦੇ ਨਾਲ ਵਰਕਿੰਗ ਕਮੇਟੀ ਚ ਪਾਸ ਕੀਤਾ ਸੁਪਰਲਮ ਹੈ ਕੰਮੀ ਸਾਹਿਬ ਨੂੰ ਬੇਨਤੀ ਕਰਦਾ ਕਿਉਂਕਿ ਸ਼੍ਰੋਮਣੀ ਗੁੱਦਰਾਂ ਪੰਧਰ ਕਮੇਟੀ ਦੇ ਸਾਡੇ ਪ੍ਰਧਾਨ ਸਾਹਿਬ ਨੇ ਉਹਨਾਂ ਤੋਂ ਬਾਅਦ ਪੁੰਧਰ ਸਾਹਿਬ ਤੇ ਫਿਰ ਬਾਕੀ ਲੀਡਰ ਸੇ ਪਹੁੰਚ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਸੀਨੀਅਰ ਆਗੂ ਸਰਦਾਰ ਅਲਜੀਤ ਸਿੰਘ ਜੀ ਚੀਮਾ ਜੀ ਨੇ ਅੱਜ ਦੀਆਂ ਕੱਲ ਦੀਆਂ ਤੇ ਪਰਸੋਂ ਦੀਆਂ ਜਿੰਨੀਆਂ ਵੀ ਮੀਟਿੰਗਸ ਹੋਈਆਂ ਉਹਨਾਂ ਦੀ ਸਾਰੀ ਤਫਸੀਲ ਤੁਹਾਡੇ ਨਾਲ ਸਾਂਝੀ ਕੀਤੀ। ਇਹ ਮੀਟਿੰਗਾਂ ਦੇ ਵਿੱਚ ਇਹ ਡਿਸਕਸ਼ਨ ਤੋਂ ਨਾਲ ਇੱਕ 2 3 4 ਡਿਸਕਸ਼ਨਸ ਹੋਰ ਵੀ ਹੋਈਆਂ ਜਿਹੜੀਆਂ ਸਿੱਖ ਮੁੱਦਿਆਂ ਦੇ ਨਾਲ ਰਿਲੇਟਡ ਐ। ਉਹਦੇ ਵਿੱਚ ਸਭ ਤੋਂ ਇੱਕ ਇਹਮ ਆ ਕੇ 31 ਜੁਲਾਈ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆ ਵੋਟਾਂ ਉਹ ਬਣਾਉਣ ਲਈ ਸਰਕਾਰ ਨੇ ਉਹ ਡੇਟ ਨਿਸ਼ਚਿਤ ਕੀਤੀ ਹੋਈ ਹੈ ਤੇ ਵੀ ਫੈਸਲਾ ਹੋਇਆ ਵੀ ਸਾਰੇ ਵਰਕਰ ਸਹਿਬਾਨ 31 ਜੁਲਾਈ ਤੱਕ ਵੱਧ ਤੋਂ ਵੱਧ ਵਰਕ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਰ ਸੂਚੀਆਂ ਬਾਅਦ ਚ ਬਣੀਆਂ ਉਹ ਫਾਰਮ ਵੱਧ ਤੋਂ ਵੱਧ ਭਰ ਕੇ ਤੇ ਵੋਟਾਂ ਦਾ ਕਾਰ ਜਿਹੜਾ ਜੰਗੀ ਪੱਤਰ ਤੇ ਅਰੰਭ ਦੂਸਰਾ ਜਿਹੜਾ ਸਭ ਤੋਂ ਇੱਕ ਅਹਿਮ ਆ ਕਿ ਇਸ ਦੇਸ਼ ਦੇ ਫੰਡਾਮੈਂਟਲ ਰਾਈਟ ਆ ਸਾਡੇ ਹਰ ਇੱਕ ਨਾਗਰਿਕ ਨੂੰ ਉਹਨਾਂ ਦੇ ਵਿੱਚ ਰਾਈਟ ਆਫ ਰਿਲੀਜੀਅਨ ਵੀ ਆ ਤੇ ਸਿੱਖ ਪੰਥ ਨੂੰ ਕਿਉਂਕਿ ਸਹਿਬਾਂ ਨੇ ਪੰਜ ਕਕਾਰ ਹੀ ਬਣਾਇਆ ਸੀ ਗੁਰੂ ਦਸਮ ਪਤਸ਼ਾਹ ਨੇ ਤੇ ਦੇਖਣ ਵਿੱਚ ਆਇਆ ਕਿ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਇੱਕ ਸਾਡੀ ਬੇਟੀ ਜਿਹੜੀ ਡਿਸਟ੍ਰਿਕਟ ਜੱਜ ਦੇ ਉੱਤੇ ਪੇਪਰਾਂ ਦੇ ਵਿੱਚ ਅਪੀਅਰ ਹੋਣ ਗਈ ਸੀ ਤੇ ਉਹਨੂੰ ਉੱਥੇ ਮਜਬੂਰ ਕੀਤਾ ਗਿਆ ਕਿ ਤੂੰ ਆਪਣੀ ਕਿਰਪਾਨ ਜਿਹੜੀ ਹੈ ਬਾਹਰ ਲਾ ਕੇ ਜਾ ਉਹਨੇ ਮੇਰੇ ਨਾਲ ਵੀ ਟੈਲੀਫੋਨ ਤੇ ਗੱਲ ਕੀਤੀ ਮੈਂ ਕਿਹਾ ਤੂੰ ਇੱਕ ਰਿਪਰੈਜੈਂਟੇਸ਼ਨ ਦੇ ਲਿਖ ਕੇ ਉੱਥੋਂ ਦੇ ਜਿਹੜੇ ਰਜਿਸਟਰ ਆ ਰਿਹਾ ਹੈ ਸੋ ਥੈਟ ਕਿ ਮੇਰਾ ਤੇ ਰਾਈਟ ਹੈ ਤੇ ਪੰਜ ਕਕਾਰ ਜਿਹੜੇ ਹਰ ਕਿਸੇ ਨੇ ਆਪਣੇ ਅੰਗ ਸੰਗ ਰੱਖਣੇ ਹੁੰਦੇ ਆ ਪਰ ਉਹਨੇ ਇਜਾਜ਼ਤ ਨਹੀਂ ਦਿੱਤੀ ਅੱਜ ਇਹ ਵੀ ਬੈਠ ਕੇ ਸੇਖ ਮੁੱਦਿਆਂ ਜੋ ਕਿ ਅਹਿਮ ਮੁੱਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਤਰਜਮਾਨੀ ਕਰਦੀ ਆ ਤੇ ਇੱਕ ਬੱਚੀ ਦਾ ਇਹ ਕਹਿ ਕੇ ਰਾਈਟ ਖੋਲਣਾ ਤੇ ਉਹਨੂੰ ਅਪੀਅਰ ਨਹੀਂ ਹੋਣ ਦੇਣਾ ਮੈਂ ਸਮਝਦਾ ਇਹ ਵੀ ਅੱਜ ਪਾਰਟੀ ਨੇ ਇੱਥੇ ਡਿਸਕਸ ਕੀਤਾ ਕਿ ਫੰਡਾਮੈਂਟਲਸ ਦੀ ਇਹ ਵੀ ਬਹੁਤ ਵੱਡੀ ਇੱਕ ਅਵੇਲਣਾ ਆ ਜਿਹੜਾ ਕਿ ਨਹੀਂ ਹੋਣਾ ਚਾਹੀਦਾ ਉਹ ਤੋਂ ਇਲਾਵਾ ਕਿਉਂਕਿ ਪਿਛਲੇ ਦਿਨੀ ਸੈਂਟਰ ਦੇ ਜਿਹੜੇ ਸਕੂਲ ਆ ਉਹਨਾਂ ਦੇ ਵਿੱਚ ਪੇਪਰ ਹੁੰਦੇ ਆ ਤੇ ਬੱਚੇ ਜਿਹੜੇ ਜਾਂਦੇ ਆ ਉੱਥੇ ਇਵਨ ਆ ਕੜਾ ਵੀ ਜਿਹੜਾ ਬਾਹ ਤੋਂ ਲਹਾਇਆ ਜਾਂਦਾ ਇਹ ਵੀ ਹੋਇਆ ਵੀ ਇਹ ਕਿਉਂਕਿ ਸਾਡਾ ਮੌਲਕ ਅਧਿਕਾਰ ਆ ਇਦਾਂ ਦੇ ਜਿਹੜੇ ਜਜ਼ਬਾਤੀ ਸਾਡੇ ਜਿਹੜੇ ਮੈਂਡਟਰੀ ਸਾਡੇ ਹੈਗੇ ਕਾਰ ਉਹਨਾਂ ਦੇ ਉੱਤੇ ਹਮਲਾ ਏਵੇਂ ਦਾ ਨਾ ਕੀਤਾ ਜਾਵੇ ਇੱਕ ਜਿਹੜੀ ਸਭ ਤੋਂ ਅਹਿਮ ਗੱਲ ਸੀ ਉਹ ਸੀ ਪਿਛਲੇ ਦਿਨੀ 에어ਪੋਰਟ ਦੇ ਉੱਤੇ ਬੀਬੀ ਕੁਲਵਿੰਦਰ ਕੋਰ ਜਿਹਨੇ ਉਹ ਜੋ ਵਿਵਾਦ ਹੋਇਆ ਤੁਸੀਂ ਮੇਰੇ ਤੋਂ ਵੇਦਰ ਸਾਰੇ ਜਾਣਦੇ ਆ ਪਰ ਉਸ ਆਰ ਤਹਿਤ ਅੱਜ ਮਾਝਲ ਪ੍ਰਦੇਸ਼ ਦੇ ਵਿੱਚ ਪਿਛਲੇ ਦਿਨੀ ਇੱਕ ਉਹ ਵਿਚਾਰਾ ਕੇਸਾ ਧਾਰੀ ਵੀ ਨਹੀਂ ਸੀ ਨਾਲ ਉਹਦੇ ਉਹਦੇ ਘਰ ਵਾਲੀ ਸੀ ਉਹ ਬਾਹਰਲੀ ਵਿਦੇਸ਼ੀ ਸੀ ਉਥੇ ਮੈਂ ਸਮਝਦਾ ਜੋ ਹਮਲਾ ਕਰਕੇ ਉਹਦੇ ਤੇ ਨੰਗਾ ਨਾਚ ਕੀਤਾ ਗਿਆ ਇਹ ਇੱਕ ਬਹੁਤ ਵੱਡੀ ਹੇਟ ਰਡ ਆ